ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਇੱਕ ਨਵੀਂ ਵੀਡੀਓ ਲੈ ਕੇ ਹੋਏ ਆ ਜੀ ਹਾਜ਼ਰ। ਸੋ ਤੁਹਾਨੂੰ ਕਰਦੇ ਆ ਜੀ ਇੱਕ ਬੇਨਤੀ। ਬੇਨਤੀ ਆਪਾਂ ਇਹ ਕਰਦੇ ਆ ਵੀ ਗਰਮੀ ਜਿਵੇਂ ਤੁਹਾਨੂੰ ਪਤਾ ਹੁਣ ਫੁੱਲ ਹੋ ਚੁੱਕੀ ਹੈ ਜੀ, ਪੰਜ ਸੱਤ ਦਿਨ ਤੋਂ ਧੁੱਪ ਹੈ ਜਿਹੜੀ ਬਹੁਤ ਪੈ ਰਹੀ ਹੈ ਜ਼ਿਆਦਾ। ਸੋ ਅੱਜ ਆਪਾਂ ਨੇ ਇੱਕ ਜਾਨਵਰਾਂ ਵਾਸਤੇ ਛੋਟਾ ਜਿਹਾ ਉਪਰਾਲਾ ਕੀਤਾ ਏ, ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਆਪਾਂ ਨੇ ਜਾਨਵਰਾਂ ਵਾਸਤੇ, ਠੀਕ ਹੈ ਜੀ, ਆਪਣੇ ਲੈਂਟਰ ਤੇ ਇਦਾਂ ਦੇ ਜਿਹੜੇ ਇਹ, ਠੀਕ ਹੈ ਜੀ, ਮਿੱਟੀ ਦੇ ਬਰਤਨ ਲਿਆ ਕੇ ਪਾਣੀ ਦੇ ਭਰਨੇ ਆ ਜੀ ਸਵੇਰੇ, ਠੀਕ ਹੈ ਜੀ। ਆ ਚਾਰ ਬਰਤਨ ਆਪਾਂ ਨੇ ਭਰਤੇ ਆ ਜੀ, ਇੱਕ, ਦੋ, ਤਿੰਨ। ਸੋ ਕਿਉਂਕਿ ਤੁਹਾਨੂੰ ਵੀ ਪਤਾ ਹੀ ਹੈ ਗਰਮੀ ਬਹੁਤ ਪੈ ਰਹੀ ਹੈ ਜੀ, ਇਨਸਾਨੀਅਤ ਦੇ ਨਾਤੇ ਇੰਨਾ ਕੁ ਆਪਾਂ ਕੰਮ ਹੈ ਜਿਹੜਾ ਉਹ ਕਰ ਸਕਦੇ ਆ, ਠੀਕ ਹੈ ਜੀ। ਮਾੜੇ ਮੋਟੇ ਦਾਣੇ ਪਾ ਦਿਆ ਕਰੋ। ਸੋ ਜਿਹੜੇ ਭੈਣ ਭਰਾਵਾਂ ਕੋਲ ਟਾਈਮ ਹੈਗਾ ਜੀ, ਸੋ ਸਵੇਰੇ ਇੱਦਾਂ ਦਾ ਆਪਣੇ ਮਕਾਨ ਦੇ ਉੱਪਰ ਜ਼ਰੂਰ ਪਾਣੀ ਭਰੋ, ਕਿਉਂਕਿ ਸਵੇਰ ਦੇ ਸੱਤ ਵਜੇ ਹੋਏ ਆ ਜੀ। ਧੁੱਪ ਦੇਖ ਲਓ ਤੁਸੀਂ ਹੁਣ ਤੇ ਹਾਲੇ ਸੱਤ ਦਾ ਟਾਈਮ ਹੈ, ਪੂਰੀ ਧੁੱਪ ਹੋ ਚੁੱਕੀ ਆ, ਠੀਕ ਹੈ ਜੀ। ਹੁਣ ਦਿਨ ਦੇ ਵਿੱਚ ਆਪਾਂ ਵੀ ਤੁਹਾਨੂੰ ਵੀ ਪਤਾ ਹੀ ਆ ਵੀ ਪਾਣੀ ਐਨ ਫੁੱਲ, ਕਿੰਨਾ ਕੁ ਆਪਾਂ ਪਾਣੀ ਹੈ ਜਿਹੜਾ ਪੀਂਦੇ ਆ। ਸੋ ਤੁਹਾਨੂੰ ਵੀ ਪਤਾ ਹੀ ਹੈ ਜੀ ਵੀ ਦਿਨ ਦੇ ਵਿੱਚ ਆਪਾਂ ਕਿੰਨਾ ਪਾਣੀ ਪੀ ਜਾਂਦੇ ਆ, ਠੀਕ ਹੈ ਜੀ। ਜਦੋਂ ਆਪਾਂ ਨੂੰ ਪਿਆਸ ਲੱਗਦੀ ਆ, ਆਪਾਂ ਜਦੇ ਪਾਣੀ ਆ ਠੰਡਾ ਠੰਡਾ ਪਾਣੀ ਪੀਂਦੇ ਆ, ਠੀਕ ਹੈ ਜੀ, ਨਜ਼ਾਰੇ ਨਾਲ ਪੂਰੇ ਨਾਲ। ਸੋ ਇਨਸਾਨ ਹੋਣ ਦੇ ਨਾਤੇ, ਇਨਸਾਨੀਅਤ ਦੇ ਨਾਤੇ ਆਪਾਂ ਨੇ ਜਿਹੜਾ ਇਹ ਕੰਮ ਜ਼ਰੂਰ ਕਰਨਾ, ਠੀਕ ਹੈ ਜੀ। ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਆਹ ਜਿਹੜਾ ਕੰਮ ਹੈ ਗਰਮੀ ਦੇ ਵਿੱਚ ਜ਼ਰੂਰ ਇੱਦਾਂ ਦੇ ਜਿਹੜੇ ਮਿੱਟੀ ਦੇ ਬਰਤਨ ਹੈ ਭਰ ਕੇ ਆਪਣੇ ਮਕਾਨ ਦੇ ਉੱਪਰ ਜ਼ਰੂਰ ਰੱਖ ਦਿਆ ਕਰੋ ਜੀ। ਮਾੜੇ ਮੋਟੇ ਦਾਣੇ ਪਾ ਦਿਆ ਕਰੋ ਜਿਹੜੇ ਤੁਹਾਡੇ ਕੋਲ ਹੁੰਦੇ ਆ, ਕਿਉਂਕਿ ਚੰਗੇ ਕਰਮ ਕਰੋਗੇ ਤਾਂ ਉਹਨਾਂ ਦਾ ਫਲ ਵੀ ਆਪਾਂ ਨੂੰ ਜ਼ਰੂਰ ਮਿਲਦਾ ਏ। ਸੋ ਬੇਨਤੀ ਨੂੰ ਕਬੂਲ ਕਰਿਓ ਜੀ। ਸੋ ਇੱਕ ਗੱਲ ਦਾ ਖਿਆਲ ਹੋਰ ਰੱਖਿਓ, ਅਗਰ ਤੁਹਾਡੇ ਕੋਲ ਟਾਈਮ ਹੈਗਾ ਤਾਂ ਇਹ ਬਰਤਨਾਂ ਦਾ ਜਿਹੜਾ ਪਾਣੀ ਹੈ ਇੱਕ ਵਾਰ ਜਿਵੇਂ ਤੁਸੀਂ ਸਵੇਰੇ ਇਹ ਭਰਤੇ, ਉਸ ਤੋਂ ਬਾਅਦ ਅਗਰ ਦਿਨ ਦੇ ਵਿੱਚ ਟਾਈਮ ਲੱਗਦਾ ਤਾਂ ਚੇਂਜ ਕਰ ਦਿਓ ਜਾਂ ਇਹਦੇ ਵਿੱਚ ਠੰਡਾ ਪਾਣੀ ਹੋਰ ਪਾ ਦਿਓ, ਅਤੇ ਸ਼ਾਮ ਦੇ ਵੇਲੇ ਇੱਕ ਵਾਰ ਇਹਦੇ ਵਿੱਚ ਪਾਣੀ ਹੋਰ ਪਾ ਦਿਓ, ਠੀਕ ਹੈ ਜੀ। ਅਤੇ ਲਓ ਜੀ, ਮਿਲਦੇ ਹਾਂ ਫਿਰ ਹੁਣ ਆਪਾਂ ਇੱਕ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ, ਅਤੇ ਬੇਨਤੀ ਨੂੰ ਜ਼ਰੂਰ ਕਬੂਲ ਕਰਿਓ ਜੀ। ਸੋ ਧੰਨਵਾਦ ਜੀ।